ਆ ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ। ਸੀਚੇਵਾਲ ਮਾਡਲ ਜਿਹੜੇ ਟੋਬੇ ਨੇ, ਉਹ ਆਪਾਂ ਠੀਕ ਕਰਨੇ ਨੇ। ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ, ਤਾਂ ਉਹਨਾਂ ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ।
ਪੰਜਾਬ ਨੂੰ ਸਾਫ਼ ਸੁਥਰਾ ਅਤੇ ਸਵੱਛ ਵਾਤਾਵਰਣ ਵਾਲੀ ਸਭ ਤੋਂ ਸਿਹਤਮੰਦ ਰਾਜਾਂ ਵਿੱਚੋਂ ਇੱਕ ਬਣਾਉਣ ਲਈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਸ਼ਲਾਘਾਯੋਗ ਉਪਰਾਲੇ ਕੀਤੇ ਜਾ ਰਹੇ ਹਨ।
ਪਿਛਲੇ ਲੰਬੇ ਸਮੇਂ ਤੋਂ ਸਾਡੇ ਪਿੰਡ ਦਾ ਜਿਹੜਾ ਪਾਣੀ ਸੀਗਾ, ਓਵਰਫਲੋ ਹੁੰਦਾ ਸੀਗਾ, ਜਿਹੜੇ ਆਸੇ-ਪਾਸੇ ਸਾਡੇ ਖੇਤ ਲੱਗਦੇ ਨੇ ਉਹਨਾਂ ਦੇ ਵਿੱਚ ਵੀ ਚਲਾ ਜਾਂਦਾ ਸੀਗਾ। ਪੰਜਾਬ ਸਰਕਾਰ ਦੀ ਮਦਦ ਦੇ ਨਾਲ ਅਸੀਂ ਇਹ ਥਾਪਰ ਮਾਡਲ ਇੱਥੇ ਇੰਪਲੀਮੈਂਟ ਕੀਤਾ ਹੈ ਤੇ ਪਿੰਡ ਦਾ ਛੱਪੜ ਜਿਹੜਾ ਕਿ ਡੂੰਘਾ ਕਰਵਾ ਰਹੇ ਹਾਂ ਤੇ ਇਸ ਨੂੰ ਪੱਕਾ ਕਰਵਾ ਰਹੇ ਹਾਂ।
ਇਸ ਮਿਸ਼ਨ ਲਈ ਲਗਭਗ ਪੰਦਰਾਂ ਹਜ਼ਾਰ ਪਿੰਡਾਂ ਦੇ ਛੱਪੜਾਂ ਦੀ ਸਫਾਈ ਤੇ ਮੁੜ ਨਵੀਨੀਕਰਨ ਲਈ ਚਾਰ ਹਜ਼ਾਰ ਪੰਜ ਸੌ ਤਿਹੱਤਰ ਕਰੋੜ ਰੁਪਏ ਦਾ ਬਜਟ ਰੱਖਿਆ ਗਿਆ ਹੈ।
ਇਹਦੇ ਛੱਪੜ ਦੇ ਆਲੇ ਦੁਆਲੇ ਰੇਲਿੰਗ ਲੱਗੂਗੀ, ਲਾਈਟਾਂ ਲੱਗੂਗੀਆਂ, ਪੱਕੀ ਆਲੇ ਦੁਆਲੇ ਸੜਕ ਘੁੰਮਣ ਨੂੰ ਬਣੂਗੀ। ਪਾਣੀ ਇਹਦੇ ਵਿੱਚ ਬਿਲਕੁਲ ਟਰੀਟ ਹੋ ਕੇ ਸਾਫ਼ ਹੋ ਕੇ ਆਊਗਾ, ਜਿਹੜਾ ਕਿ ਫਸਲਾਂ ਲਈ ਵੀ ਲਾਹੇਵੰਦ, ਸਾਡੇ ਕਿਸਾਨ ਭਰਾ ਵੀ ਇਹ ਜਿਹੜਾ ਪਾਣੀ ਚੱਕ ਸਕਦੇ ਆ।
ਦਸ ਸਾਲਾਂ ਦੀ ਯੋਜਨਾ ਕੁੱਲ ਪੰਦਰਾਂ ਹਜ਼ਾਰ ਚਾਰ ਸੌ ਛਿਆਹਠ ਛੱਪੜਾਂ ਦਾ ਨਵੀਨੀਕਰਨ ਅਤੇ ਦੋ ਹਜ਼ਾਰ ਦੋ ਸੌ ਛਿਆਹਠ ਨਵੇਂ ਛੱਪੜਾਂ ਦੇ ਨਿਰਮਾਣ ਦਾ ਟੀਚਾ ਰੱਖਿਆ ਗਿਆ ਹੈ।
बहुत अच्छा लग रहा है क्योंकि कहते होते कर्म जो होता है, कर्म स्थल, उसके साथ सभी को प्रेम होता है। और आज सारे अध्यापक, सारे विद्यार्थी बहुत ही खुशी में हैं क्योंकि बहुत दिनों बाद हम सब घरों में बंद हो चुके थे और बारिश लगातार आ रही थी और जिसके कारण सभी के काम जो कार्य हैं वो सब ठप हो चुके थे। और आज सभी बच्चों को, सभी अध्यापकों को बहुत अच्छा लग रहा है कि स्कूल फिर से खुले हैं और हम भगवान से यही प्रार्थना करते हैं कि ये स्कूल जो हैं ऐसे ही खुलते रहें और हमारे पंजाब पर किसी भी तरह की कोई विपत्ति ना आए।
तो मैम, जो बच्चों का सिलेबस अभी रह गया होगा बारह तेरह दिन का, तो वो कैसे आप एक्स्ट्रा क्लासेस लगा रहे हैं या कैसे कर रहे हैं?
जो बच्चों का सिलेबस रह गया है, जैसे कल स्कूल खुल चुके थे और सभी अध्यापकों को कहा गया था कि आप स्कूल में जाएं, बच्चों को छुट्टी थी सरकारी स्कूलों में और हमें डिपार्टमेंट की तरफ से कहा गया था कि आप स्कूल में जाके पूरे अरेंजमेंट्स करें। और उसी के तहत हमने कल मैंने कल मीटिंग्स की अपने टीचर्स के साथ और पूरी प्लानिंग की है। उसमें बच्चों का जो सिलेबस रह गया उसको किस तरह से कवर करना है, कैसे एक्स्ट्रा क्लासेस लगानी है और कैसे बच्चों को वो चीज़ें समझानी है, ये हमने सब कल प्रॉपर प्लानिंग करके एक टाइम टेबल बनाया है जो आज टीचर्स को दे दिया गया है और सभी अध्यापक वो उस पर काम कर रहे हैं।
ਬਿਲਕੁਲ, ਬਹੁਤ ਵਧੀਆ ਲੱਗਦਾ ਪਿਆ, ਬੱਚਿਆਂ ਦੇ ਚਿਹਰੇ ਤੇ ਮੁਸਕਰਾਹਟ ਹੈ। ਅੱਜ ਸਵੇਰੇ ਅਸੀਂ ਇਹੀ ਚੀਜ਼ ਦੇਖ ਕੇ ਬੜੇ ਖੁਸ਼ ਹੋਏ ਕਿ ਬੱਚੇ ਬਹੁਤ ਗਿਣਤੀ 'ਚ ਅੱਜ ਸਕੂਲ ਆਏ ਹੋਏ ਸੀਗੇ। ਸਾਨੂੰ ਲੱਗਦਾ ਸੀ ਕਿ ਇੰਨੀ ਖਰਾਬ ਸਿਚੁਏਸ਼ਨ ਤੋਂ ਬਾਅਦ ਮਤਲਬ ਬੱਚੇ ਪਤਾ ਨਹੀਂ ਕਿਵੇਂ ਹਨਾ, ਪਰ ਬੱਚੇ ਬਹੁਤ ਅੱਜ ਉਤਸ਼ਾਹਿਤ ਸੀਗੇ, ਉਹਨਾਂ ਨੂੰ ਮਤਲਬ ਬਹੁਤ ਉਤਸ਼ਾਹ ਸੀਗਾ ਔਰ ਸਾਡੇ ਆ ਕੇ ਬੱਚਿਆਂ ਨੇ ਇਸ ਗੱਲ ਦੀ ਬੜੀ ਖੁਸ਼ੀ ਪ੍ਰਗਟ ਕੀਤੀ ਕਿ ਮੈਮ ਸ਼ੁਕਰ ਹੈ ਸਕੂਲ ਖੁੱਲੇ, ਅਸੀਂ ਸਕੂਲ ਆਏ। ਉਹਨਾਂ ਨੂੰ ਇਸ ਗੱਲ ਦਾ ਬੜਾ ਮਤਲਬ ਸੀ ਨਾ। ਤੇ ਦੂਸਰਾ ਸਾਨੂੰ ਵੀ ਬਹੁਤ ਖੁਸ਼ੀ ਹੈ, ਅਸੀਂ ਕੱਲ੍ਹ ਵੀ ਆਏ ਸੀ, ਕੱਲ੍ਹ ਵੀ ਅਸੀਂ ਇਹੀ ਚੀਜ਼ ਦਾ ਜਾਇਜ਼ਾ ਲਿਆ ਕਿ ਬੱਚਿਆਂ ਲਈ ਸਾਰੀ ਸੇਫਟੀ ਹੈ। ਕਲਾਸਿਸ ਅਸੀਂ ਚੈੱਕ ਕੀਤੀਆਂ, ਬਿਲਡਿੰਗਸ ਅਸੀਂ ਦੇਖਿਆ ਵੀ ਹਾਂ ਬੱਚਿਆਂ ਲਈ ਸੇਫ ਹੈ ਔਰ ਇਸ ਕਰਕੇ ਸਾਨੂੰ ਵੀ ਬੜਾ ਅੱਛਾ ਲੱਗਿਆ ਕਿ ਅੱਜ ਬੱਚੇ ਆਏ, ਰੂਟੀਨ ਦੁਬਾਰਾ ਸਟਾਰਟ ਹੋਈ, ਪੜ੍ਹਾਈ ਦੁਬਾਰਾ ਸਟਾਰਟ ਹੋਈ, ਕਿਉਂਕਿ ਜਿਵੇਂ ਐਗਜ਼ਾਮ ਵੀ ਸ਼ੁਰੂ ਹੋ ਰਹੇ ਹੈ, ਸਾਨੂੰ ਇਹ ਵੀ ਸੀਗਾ ਕਿ ਬੱਚਿਆਂ ਦੀ ਪੜ੍ਹਾਈ ਬੜੀ ਪਿੱਛੇ ਜਾ ਰਹੀ ਹੈ, ਉਹਨਾਂ ਦੀ ਰਿਵੀਜ਼ਨ ਨਹੀਂ ਹੋ ਰਹੀ ਹੈ, ਹੈ ਨਾ। ਔਰ ਅੱਜ ਅਸੀਂ ਵੀ ਬੜੇ ਉਤਸ਼ਾਹ ਨਾਲ ਔਰ ਬੜੀ ਮਤਲਬ ਅੱਛੇ ਤਰੀਕੇ ਨਾਲ ਅਸੀਂ ਆਪਣੀ ਰੂਟੀਨ ਸਟਾਰਟ ਕੀਤੀ ਔਰ ਬੱਚਿਆਂ ਨੇ।
ਮੈਮ, ਜਿਸ ਤਰੀਕੇ ਨਾਲ ਬੱਚਿਆਂ ਦੇ ਫਸਟ ਟਰਮ ਐਗਜ਼ਾਮ ਸ਼ੁਰੂ ਹੋਣੇ ਨੇ ਔਰ ਜਿਹੜਾ ਪਿਛਲਾ ਸਿਲੇਬਸ ਰਹਿ ਰਿਹਾ, ਉਹਨੂੰ ਕਿਸ ਤਰੀਕੇ ਨਾਲ ਕਵਰ ਕਰਵਾ ਰਹੇ?
ਹਾਂਜੀ, ਅਸੀਂ ਅੱਜ ਸਾਡੇ ਸਾਰੇ ਹੀ ਟੀਚਰਸ ਨੇ ਬੜੀ ਹੀ ਮਿਹਨਤ ਦੇ ਨਾਲ ਔਰ ਬੜੀ ਮਤਲਬ ਇਸ ਤਰੀਕੇ ਨਾਲ ਕਿ ਅਸੀਂ ਪਿਛਲਾ ਸਿਲੇਬਸ ਜਿੰਨਾ ਹੋ ਸਕੇ ਕਵਰ ਕਰਵਾਈਏ। ਵੈਸੇ ਸਾਡਾ ਪਿਛਲਾ ਸਿਲੇਬਸ ਕਾਫੀ ਹੱਦ ਤੱਕ ਹੋ ਚੁੱਕਾ ਸੀਗਾ, ਪਰ ਜਿਹੜਾ ਵੀ ਅਸੀਂ ਨਾਲ ਨਾਲ ਰਿਵੀਜ਼ਨ ਔਰ ਨਾਲ ਨਾਲ ਪਿਛਲਾ ਸਿਲੇਬਸ ਇਸ ਤਰੀਕੇ ਨਾਲ ਅਸੀਂ ਸ਼ੁਰੂ ਕਰਵਾਇਆ ਕਿ ਬੱਚੇ ਦੀ ਰਿਵੀਜ਼ਨ ਵੀ ਨਾਲ ਚੱਲੇ ਔਰ ਪਿਛਲਾ ਸਿਲੇਬਸ ਵੀ ਕਵਰ ਹੋ ਜਾਵੇ।
ਕੋਈ ਐਕਸਟਰਾ ਕਲਾਸਿਸ ਵਗੈਰਾ ਵੀ ਲਗਾ
ਕੋਈ ਐਕਸਟਰਾ ਕਲਾਸਿਸ ਵੀ ਹਾਂਜੀ, ਜਿਹੜੇ ਸਬਜੈਕਟ ਦਾ ਜਿਹੜੇ ਟੀਚਰ ਨੂੰ ਲੱਗਿਆ ਵੀ ਆਹ ਸਬਜੈਕਟ ਦੀ ਜ਼ਰੂਰਤ ਹੈ ਜਾਂ ਸਿਲੇਬਸ ਜ਼ਿਆਦਾ ਪਿਆ, ਉਹਨਾਂ ਨੇ ਉਹਨਾਂ ਨੇ ਐਕਸਟਰਾ ਕਲਾਸ ਵੀ ਲਗਾਈ ਹੈ ਤਾਂ ਕਿ ਬੱਚਿਆਂ ਦਾ ਸਿਲੇਬਸ ਵੀ ਕਵਰ ਹੋ ਜਾਵੇ ਔਰ ਉਹਨਾਂ ਦੀ ਰਿਵੀਜ਼ਨ ਵੀ ਨਾਲ ਸ਼ੁਰੂ ਹੋ ਜਾਵੇ।
ਕੀ ਕੈਂਪਸ ਮੈਨੇਜਰ ਹੋ ਤੇ ਕਿੱਦਾਂ ਦੇ ਇੰਤਜ਼ਾਮ ਜਿਹੜੇ ਹੈਗੇ ਨੇ ਹੁਣ ਦੇਖੇ ਗਏ ਨੇ?
ਮੈਂ ਕੈਂਪ ਮੈਨੇਜਰ ਹਾਂ ਸਕੂਲ। ਇੰਤਜ਼ਾਮ ਸਰ, ਬਰਸਾਤ ਨੂੰ ਦੇਖਦੇ ਹੋਏ ਕਾਫੀ ਅ, ਸਾਨੂੰ ਹੁਣ ਸਕੂਲ ਖੁੱਲ੍ਹਣ ਤੋਂ ਪਹਿਲਾਂ ਅਸੀਂ ਮਿਹਨਤ ਕੀਤੀ ਹੈ ਔਰ ਸਰਕਾਰ ਦਾ ਵੀ ਉਪਰਾਲਾ ਬਹੁਤ ਵਧੀਆ ਸੀ ਕਿ ਇੱਕ ਦਿਨ ਪਹਿਲਾਂ ਸਕੂਲ ਖੋਲ੍ਹੋ, ਸਫਾਈ ਕਰੋ। ਤਾਂ ਕੱਲ੍ਹ ਅਸੀਂ ਪਾਣੀ ਦੀਆਂ ਟੈਂਕੀਆਂ ਸਾਫ਼ ਕਰਾਈਆਂ ਨੇ, ਬਾਥਰੂਮ ਵਗੈਰਾ ਸਾਫ਼ ਕਰਾਏ ਨੇ, ਬਿਲਡਿੰਗਾਂ ਨੂੰ ਹਵਾ ਲਵਾਈ ਹੈ ਕਿ ਕੋਈ ਸਿੱਲ ਜਾਂ ਕੋਈ ਬਿਲਡਿੰਗ ਨੂੰ ਨੁਕਸਾਨ ਪਹੁੰਚਿਆ ਹੋਵੇ ਤੇ ਉਸ ਨੂੰ ਜਿਹੜਾ ਪੂਰਾ ਕਰ ਸਕਿਆ ਜਾਵੇ, ਕਿਸੇ ਸਟੂਡੈਂਟ ਦਾ ਕੋਈ ਨੁਕਸਾਨ ਨਾ ਹੋਵੇ।
ਅੱਜ ਬੱਚੇ ਰੈਗੂਲਰ ਪਹੁੰਚ ਰਹੇ ਆਏ ਸੀ ਸਕੂਲ ਬੱਚਿਆਂ ਦੇ?
ਹਾਂਜੀ, ਕੁਝ ਮੈਕਸੀਮਮ ਬੱਚੇ ਅੱਜ ਆਏ ਨੇ। ਕੁਝ ਬੱਚੇ ਅ, ਕਿਸੇ ਅ, ਕਾਰਨ, ਰਿਸ਼ਤੇਦਾਰੀ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਜਾਂ ਕੋਈ ਕਿਸੇ ਹੋਰ ਕੰਮਾਂ ਵਾਸਤੇ ਜੋ ਆਪਣੇ ਬਿਜੀ ਨੇ, ਇਹ ਕੱਲ੍ਹ ਤੋਂ ਜਾਂ ਰੈਗੂਲਰ ਆਉਣੇ ਸ਼ੁਰੂ ਹੋ ਜਾਣਗੇ।
ਤੁਸੀਂ ਕੈਂਪਸ ਮੈਨੇਜਰ ਹੋ, ਸਕੂਲ ਦੇ ਵਿੱਚ ਇੰਨੇ ਦਿਨ ਬੰਦ ਹੋਣ ਤੋਂ ਬਾਅਦ ਕੋਈ ਕਮੀ ਪੇਸ਼ੀ ਲੱਗੀ ਤੁਹਾਨੂੰ ਜਿਹੜੀ ਤੁਸੀਂ ਗਾਂਹ ਨੌਲੇਜ ਦਿੱਤੀ?
ਇਹ ਸਰ, ਜੋ ਬਿਲਡਿੰਗਾਂ ਵਗੈਰਾ ਕਾਫੀ ਬਰਸਾਤ ਹੋਣ ਦੇ ਬਾਅਦ ਕੁਛ ਸਿੱਲ ਹੋ ਗਈ ਸੀ, ਉਹਨਾਂ ਬਿਲਡਿੰਗਾਂ ਦੇ ਵਿੱਚ ਜਿਹੜੀ ਆ ਅ, ਹਵਾ ਲਵਾਈ ਗਈ ਆ। ਜੇ ਅਸੀਂ ਉਹ ਨਾ ਲਵਾਉਂਦੇ ਤੇ ਅ, ਬਿਲਡਿੰਗ ਨੂੰ ਨੁਕਸਾਨ ਹੋ ਸਕਦਾ ਸੀ।